ਕਹਿੰਦਾ ਫਿਰ ਕੀ ਜੇ ਤੁਸੀਂ ਮੇਰੀਆਂ ਭੇਡਾਂ ਨਹੀਂ, ਮੇਰੇ ਕੀ ਜੇ ਫਿਰ ਤੁਸੀਂ ਬੱਕਰੀਆਂ। ਹਾਲੇਲੂਇਆ। ਆਂਦਾ ਫਿਰ ਅੰਤ ਦੇ ਸਮੇਂ ਕੀ ਕਰੇਗਾ? ਆਪਣੀਆਂ ਭੇਡਾਂ ਵਿੱਚੋਂ ਉਹਨਾਂ ਬੱਕਰੀਆਂ ਨੂੰ ਵੱਖ ਕਰੇਗਾ। ਤਾਂ ਆਪਣੀਆਂ ਭੇਡਾਂ ਨੂੰ ਕੀ ਆਖੇਗਾ? ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ, ਆਂਦਾ ਆਵੋ, ਉਹ ਸਵਰਗ ਦਾ ਰਾਜ ਤੁਹਾਡੇ ਲਈ ਜੋ ਮੁੱਢੋਂ ਤੁਹਾਡੇ ਲਈ ਤਿਆਰ ਕੀਤਾ ਗਿਆ। ਤਾਂ ਬੱਕਰੀਆਂ ਨੂੰ ਕੀ ਆਖੇਗਾ ਜਿਹੜੀਆਂ ਖੱਬੇ ਪਾਸੇ? ਆਂਦਾ ਹੇ ਸਰਾਪੇ ਹੋਇਓ, ਮੇਰੇ ਕੋਲੋਂ ਦੂਰ ਚਲੇ ਜਾਓ ਉਸ ਅੱਗ ਦੇ ਵਿੱਚ ਜਿਹੜੀ ਕਦੇ ਵੀ ਬੁਝਣ ਵਾਲੀ ਨਹੀਂ। ਉਹ ਕਿੱਥੇ ਜਾਣਗੇ ਫਿਰ? ਜੇ ਇੱਕ ਰੱਬ ਦੇ ਦਾਸ ਨੂੰ ਪਤਾ ਆ ਭਈ ਇਹ ਪ੍ਰਭੂ ਦੀਆਂ ਭੇਡਾਂ ਪਰਮੇਸ਼ਰ ਨੇ ਆਪਣੇ ਲੋਕ ਦਿੱਤੇ, ਮੈਂ ਇਹਨਾਂ ਦੀ ਚਰਵਾਹੀ ਕਰਨੀ ਆ, ਮੈਂ ਇਹਨਾਂ ਦੀ ਦੇਖਭਾਲ ਕਰਨੀ ਆ, ਮੈਂ ਇਹਨਾਂ ਨੂੰ ਨਰੋਇਆ ਕਰਨਾ, ਮੈਂ ਇਹਨਾਂ ਨੂੰ ਪਰਮੇਸ਼ਰ ਦਾ ਕਲਾਮ ਦੇਣਾ ਔਰ ਰੂਹ ਦੀ ਖੁਰਾਕ ਦੇਣੀ, ਇਹਨਾਂ ਨੂੰ ਵਚਨ ਦੇਣਾ ਖੁਦਾ ਦਾ, ਜਿਹਦੇ ਨਾਲ ਇਹ ਬਚਾਏ ਜਾਣ। ਤੇ ਫਿਰ ਭੇਡਾਂ ਜਿਹੜੀਆਂ ਪ੍ਰਭੂ ਦੀਆਂ, ਉਹਨਾਂ ਦਾ ਵੀ ਇੱਕ ਫਰਜ਼ ਬਣਦਾ ਭਈ ਅਸੀਂ ਜਦੋਂ ਪ੍ਰਾਰਥਨਾ 'ਚ ਬੈਠੇ ਆਪਣੇ ਅਗਵੇ ਲਈ ਪ੍ਰਾਰਥਨਾ ਕਰੀਏ। ਹਾਲੇਲੂਇਆ। ਫਿਰ ਉਹਨਾਂ ਦਾ ਵੀ ਫਰਜ਼ ਬਣਦਾ ਹੈ। ਆਪਾਂ ਮਤਲਬ ਖੋਰੇ ਜੇ ਨਹੀਂ ਬਣਨਾ। ਹਾਲੇਲੂਇਆ। ਕਿਉਂਕਿ ਉਹ ਖੁਦਾ ਦਾ ਦਾਸ ਅੱਜ ਭਾਵੇਂ ਕੋਈ ਵੀ ਉਹਦੇ ਪੱਖ ਵਿੱਚ ਨਾ ਹੋਵੇ, ਪਰ ਉਹਦੇ ਨਾਲ ਪਰਮੇਸ਼ਰ ਉਹਦੇ ਨਾਲ ਸਦਾ ਖੜਾ ਹੈ। ਉਹ ਆਪਣੇ ਦਾਸਾਂ ਨੂੰ ਕਦੇ ਵੀ ਨਹੀਂ ਛੱਡਦਾ, ਆਪਣੇ ਦਾਸਾਂ ਨੂੰ ਕਦੇ ਵੀ ਨਹੀਂ ਤਿਆਗਦਾ। ਲੋਕ ਭਾਵੇਂ ਕਹਿਣ ਉਹ ਸ਼ੈਤਾਨ ਵੱਲੋਂ ਆ, ਲੋਕ ਭਾਵੇਂ ਜੋ ਮਰਜ਼ੀ ਕਹਿਣ, ਕਹਿਣ ਜੀ ਇਹਨੇ ਹਰਾਮਕਾਰੀ ਕੀਤੀ ਆ, ਵਿਭਚਾਰੀ ਕੀਤੀ ਆ, ਜੋ ਮਰਜ਼ੀ ਕਹੀ ਜਾਣ। ਪਤਰਸ ਨੇ ਤੇ ਜਦੋਂ ਜਮਾਂਦਰੂ ਲੰਗੜਾ ਚਲਾਇਆ ਤਾਂ ਬਹੁਤ ਸਾਰੇ ਲੋਕ ਉਹਦੇ ਵਿਰੋਧ ਵਿੱਚ ਖੜੇ ਹੋ ਗਏ। ਪਤਰਸ ਨੂੰ ਕੈਦ ਵਿੱਚ ਪਾਇਆ ਗਿਆ। ਤੇ ਜਦੋਂ ਪਤਰਸ ਨੂੰ ਕੈਦ ਵਿੱਚ ਪਾ ਦਿੱਤਾ ਤਾਂ ਵਚਨ 'ਚ ਲਿਖਿਆ ਚੌਂ ਚੌਂ ਸਿਪਾਹੀਆਂ ਦੇ ਚੌਂ ਚੌਂ ਪਹਿਰਿਆਂ ਦੇ ਵਿੱਚ ਉਹ ਰਹਿੰਦਾ ਸੀ। ਕਿੰਨੀ ਸਖਤਾਈ ਪਤਰਸ ਦੇ ਲਈ। ਚਾਰ ਚਾਰ ਸਿਪਾਹੀਆਂ ਦੇ ਚੌਂ ਚੌਂ ਪਹਿਰਿਆਂ ਦੇ ਵਿੱਚ ਉਹ ਪਤਰਸ ਕੈਦ ਵਿੱਚ ਰਹਿੰਦਾ ਸੀ। ਤੇ ਵਚਨ 'ਚ ਲਿਖਿਆ ਕਲੀਸਿਆ ਇੱਕ ਮਨ ਹੋ ਕੇ ਪ੍ਰਾਰਥਨਾ ਕਰਦੀ ਰਹੀ ਉਹਦੇ ਲਈ। ਇੱਕ ਘਰ ਦੇ ਵਿੱਚ ਇੱਕ ਜਗ੍ਹਾ 'ਚ ਇਕੱਠੀ ਹੋ ਕੇ ਕਲੀਸਿਆ ਤਾਂ ਆਪਣੇ ਅਗਵੇ ਦੇ ਲਈ ਪ੍ਰਾਰਥਨਾ ਕਰਦੀ ਰਹੀ। ਤਾਂ ਵਚਨ 'ਚ ਲਿਖਿਆ ਪਰਮੇਸ਼ਰ ਨੇ ਆਪਣਾ ਸਵਰਗੀ ਦੂਤ ਘੱਲਿਆ ਤੇ ਸਵਰਗੀ ਦੂਤ ਨੇ ਆਣ ਕੇ ਪਤਰਸ ਦੀ ਵੱਖੀ ਤੇ ਹੱਥ ਮਾਰਿਆ ਤੇ ਪਤਰਸ ਨੂੰ ਉਠਾਲਿਆ। ਤਾਂ ਵਚਨ 'ਚ ਲਿਖਿਆ ਪਤਰਸ ਦੇ ਹੱਥਾਂ ਤੇ ਪੈਰਾਂ ਦੇ ਜਿਹੜੇ ਸੰਗਲ ਸੀ ਉਹ ਖੁੱਲ ਗਏ, ਜਿਹਦੇ ਨਾਲ ਉਹ ਜਕੜਿਆ ਸੀ। ਤਾਂ ਸਵਰਗੀ ਦੂਤ ਨੇ ਪਤਰਸ ਨੂੰ ਉਸ ਕੈਦ ਵਿੱਚੋਂ ਬਾਹਰ ਲੈ ਆਂਦਾ। ਉਹ ਕਿਹਦੀਆਂ ਪ੍ਰਾਰਥਨਾ ਦੇ ਨਾਲ ਆਇਆ? ਕਲੀਸਿਆ ਦੀਆਂ ਪ੍ਰਾਰਥਨਾ ਦੇ ਨਾਲ। ਕਿਉਂਕਿ ਪਰਮੇਸ਼ਰ ਦੀ ਬਾਣੀ 'ਚ ਲਿਖਿਆ ਧਰਮੀ ਦੀ ਪ੍ਰਾਰਥਨਾ ਤੋਂ ਬਹੁਤ ਅਸਰ ਹੁੰਦਾ ਹੈ। ਤੁਹਾਡੀਆਂ ਪ੍ਰਾਰਥਨਾ ਦੇ ਨਾਲ ਤੁਹਾਡੇ ਅਗਵੇ ਜਿਹੜੇ ਨੇ, ਤੁਹਾਡਾ ਅਗਵਾ ਹੈ ਜਾਂ ਮੈਨੂੰ ਠਹਿਰਾਇਆ ਪ੍ਰਭੂ ਨੇ, ਜਿਹਨੂੰ ਤੁਸੀਂ ਆਪਣਾ ਅਗਵਾ ਮੰਨਦੇ ਹੋ, ਪਰਮੇਸ਼ਰ ਉਹਨੂੰ ਬਲੈਸ ਕਰਦਾ ਹੈ, ਮਾਰਗ ਖੋਲਦਾ ਹੈ ਉਹਦੇ ਲਈ।
ਤੇ ਜੇ ਉਹ ਰੱਬ ਦੇ ਦਾਸ ਨੇ ਇੰਨੀ ਮਿਹਨਤ ਕੀਤੀ ਉਹਨਾਂ ਲੋਕਾਂ ਵਾਸਤੇ, ਲੋਕਾਂ ਨੇ ਬਲੇਸਿੰਗਾਂ ਲਈਆਂ, ਗੱਡੀਆਂ ਕਾਰਾਂ ਲਈਆਂ, ਨਰੋਏ ਹੋਏ, ਇੰਨੀਆਂ ਇੰਨੀਆਂ ਵੱਡੀਆਂ ਗਵਾਹੀਆਂ ਨਾਲ ਖੜੇ ਹੋਏ, ਮੌਤ ਵਿੱਚੋਂ ਬਾਹਰ ਆਏ ਲੋਕ, ਤਾਂ ਹੁਣ ਉਹ ਕੀ ਕਰਦੇ ਨੇ? ਹੁਣ ਉਹ ਰੱਬ ਦੇ ਦਾਸ ਨੂੰ ਭੁੱਲ ਗਏ, ਹੁਣ ਹੋਰ ਟਿਕਾਣਾ ਲੱਭ ਲਿਆ ਕੋਈ। ਤਾਂ ਬੱਕਰੀਆਂ ਨੂੰ ਕੀ ਆਖੇਗਾ ਜਿਹੜੀਆਂ ਖੱਬੇ ਪਾਸੇ? ਆਂਦਾ, ਹੇ ਸਰਾਪੇ ਹੋਇਓ, ਮੇਰੇ ਕੋਲੋਂ ਦੂਰ ਚਲੇ ਜਾਓ ਉਸ ਅੱਗ ਦੇ ਵਿੱਚ ਜਿਹੜੀ ਕਦੇ ਵੀ ਬੁਝਣ ਵਾਲੀ ਨਹੀਂ। ਉਹ ਕਿੱਥੇ ਜਾਣਗੇ ਫਿਰ? ਅੱਜ ਭਾਵੇਂ ਕੋਈ ਵੀ ਉਹਦੇ ਪੱਖ ਵਿੱਚ ਨਾ ਹੋਵੇ, ਪਰ ਉਹਦੇ ਨਾਲ ਪਰਮੇਸ਼ਰ ਉਹਦੇ ਨਾਲ ਸਦਾ ਖੜਾ ਹੈ। ਉਹ ਆਪਣੇ ਦਾਸਾਂ ਨੂੰ ਕਦੇ ਵੀ ਨਹੀਂ ਛੱਡਦਾ, ਆਪਣੇ ਦਾਸਾਂ ਨੂੰ ਕਦੇ ਵੀ ਨਹੀਂ ਤਿਆਗਦਾ।